ਮੁੱਖ ਮੰਤਰੀ ਸਾਹਿਬ ਜੀ, ਤੁਹਾਡਾ ਧੰਨਵਾਦ। ਇੱਕ ਮੈਨੂੰ ਬਹੁਤ ਖੁਸ਼ੀ ਹੈ ਜਿਹੜਾ ਨਸ਼ੇ ਕਨੀ ਤੁਸੀਂ ਨੇ ਧਿਆਨ ਦਿੱਤਾ, ਬਹੁਤ ਖੁਸ਼ੀ ਹੈ ਵੀ ਲੋਕ ਵੀ ਤੁਹਾਡਾ ਸਾਥ ਦੇਣਗੇ।
ਗੱਲਾਂ ਜੀ, ਦੇ ਰਹੇ ਦੇ ਰਹੇ ਸਰ।
ਲੋਕ ਪੂਰੇ ਤਿੱਖੇ ਹੋਏ ਹੋਏ ਨੇ, ਨਸ਼ੇ ਵਾਲੇ ਕਨੀ ਪੈਂਦੇ ਨੇ ਪੂਰੇ ਉੱਠ ਉੱਠ।
ਹੂੰ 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 ਸਾਡੇ ਵੱਲੋਂ ਕੋਈ ਕਮੀ ਨਹੀਂ ਆਊਗੀ, ਬਸ ਤੁਸੀਂ ਸਹਿਯੋਗ ਕਰੋ ਵੀ
ਤੁਹਾਡਾ ਹੱਥ ਹੈ ਜਦ ਉੱਪਰ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਅ- ਅਸੀਂ ਤਾਂ ਜੀ ਇੱਕੇ ਬੇਨਤੀ ਕਰਤੀ ਲੋਕਾਂ ਨੂੰ ਵੀ ਪੰਚਾਇਤ ਜਾਂ ਨੰਬਰਦਾਰ ਕੋਈ ਜ਼ਮਾਨਤ ਨਹੀਂ ਦੇਣੀ ਨਸ਼ੇ।
ਜ਼ਮਾਨਤ ਨਾ ਦਿਓ।
ਹਾਂ, ਬਸ ਤੁਸੀਂ ਵੀ ਇੰਨਾ ਕਹੋ ਵੀ ਜਿਹੜਾ ਕ- ਜ਼ਮਾਨਤ ਦੇਊਗਾ ਉਹਨੂੰ ਸਸਪੈਂਡ ਹੀ ਕਰ ਦਿਓ, ਭਾਵੇਂ ਸਰਪੰਚ ਵੀ ਹੈ।
ਨਹੀਂ ਨਹੀਂ, ਮੇਰਾ ਮਤਲਬ ਪਹਿਲੀ ਗੱਲ ਤਾਂ ਕੋਈ ਜਾਊਗਾ ਹੀ ਨਹੀਂ ਜਦੋਂ ਸਾਰਾ ਪਿੰਡ ਇੱਕ ਪਾਸੇ ਹੋ ਗਿਆ।
ਹਾਂ ਜੀ।
ਦੂਜੇ ਨੰਬਰ ਤੇ ਅਸੀਂ ਉਹਨੂੰ ਜ਼ਮਾਨਤ ਨਹੀਂ ਹੋਣ ਦੇਣੀ ਪੁਲਿਸ ਵੱਲੋਂ ਜਾਂ ਕੋਈ ਹੋਰ ਕੋਈ ਲਾ ਕੇ।
ਹਾਂ ਜੀ, ਹਾਂ, ਬਸ।
ਅਸੀਂ ਤਾਂ ਉਹਨੂੰ ਕਹਿਣਾ ਵੀ ਜਿਹਨੇ ਘਰ ਜਿਹਨੇ ਕਿਸੇ ਦੇ ਘਰ 'ਚ ਸੱਥਰ ਵਿਛਾਤਾ, ਉਹਦਾ ਆਪਦਾ ਘਰ ਦੀਪਮਾਲਾ ਨਾਲ ਨਹੀਂ ਰਹਿ ਸਕਦਾ।
ਹਾਂ ਜੀ, ਹਾਂ ਜੀ, ਹਾਂ ਜੀ। ਬਹੁਤ ਘਰ ਪੱਟਿਆ। ਹਾਂ ਜੀ, ਅਸੀਂ ਅਸੀਂ ਤਾਂ ਇਸੇ ਗੱਲ ਤੇ ਬਹੁਤ ਖੁਸ਼ ਹਾਂ।
ਧੰਨਵਾਦ ਹੈ।
ਇੱਕ ਤੁਹਾਡੀ ਦਿਨ ਦੀ ਬਿਜਲੀ ਆਉਂਦੀ ਹੈ, ਉਹ ਵਧਾਈ ਦੇ ਪਾਤਰੋਂ। ਇੱਕ ਨਹਿਰੀ ਪਾਣੀ ਆ ਗਿਆ, ਉਹਦੀ ਵਧਾਈ ਦੇ ਪਾਤਰੋਂ।
ਅੱਛਾ, ਹੁਣ ਇੱਕ ਨਹਿਰੀ ਪਾਣੀ ਆ ਗਿਆ, ਹੁਣ ਇੱਕ ਇੱਕ ਤੁਹਾਨੂੰ ਕਸ਼ਟ ਝੱਲਣਾ ਪਊਗਾ।
ਧੰਨਵਾਦ। ਹਾਂ ਜੀ, ਹਾਂ। ਹਾਂ ਜੀ।
ਜਿੱਥੇ ਨਹਿਰੀ ਪਾਣੀ ਆ ਗਿਆ ਉੱਥੇ ਬਿਜਲੀ ਅਸੀਂ ਰਾਤ ਨੂੰ ਦੇਵਾਂਗੇ। ਕਾਰਨ ਉਹਦਾ ਇੱਕ ਹੈ ਕਿ ਨਾਲੇ ਮੋਟਰ ਚਲਾ ਲੈਂਦੇ ਨੇ, ਨਾਲੇ ਕੱਸੀ ਚਲਾ ਲੈਂਦੇ ਨੇ। ਛੇਤੀ ਵਿਹਲੇ ਹੋਣ ਦੇ ਮਾਰੇ, ਮਤਲਬ ਹੋਰ ਕੋਈ ਕੰਮ ਨਹੀਂ ਹੈਗਾ, ਵਿਹਲੇ ਹੋ ਕੇ ਵੀ ਜਾਣਾ ਕਿਤੇ, ਖੁੰਡ ਤੇ ਹੀ ਬਹਿਣਾ ਹੈ, ਹਨਾ। ਜੇ ਹੁਣ ਕੱਸੀ ਆਉਂਦੀ ਹੈ, ਨਹਿਰੀ ਆ ਗਿਆ, ਦੋ ਕਿਆਰੇ ਰਹਿ ਵੀ ਗਏ ਚਲਦੇ ਨੇ ਕੱਸੀ ਨਾਲ, ਜਿਹੜੀ ਰਾਤ ਨੂੰ ਆਊਗੀ, ਜਦੋਂ ਰਾਤ ਨੂੰ ਚਲਾਉਂਗੇ ਉਦੋਂ ਦੋ ਕਿਆਰੇ ਹੀ ਰਮਾਉਂਗੇ ਨਾ, ਸਾਰੀ ਤਾਂ ਨਹੀਂ ਛੱਡੋਗੇ ਦੁਬਾਰੇ, ਹਨਾ। ਉਹ ਫਿਰ ਫਾਇਦਾ ਕੀ ਹੋਇਆ ਕੱਸੀ ਦਾ, ਫਿਰ ਜਦੋਂ ਥੱਲੋਂ ਵੀ ਕੱਢੀ ਜਾਂਦੇ ਆ।